ਅੱਜ ਸੁਖਬੀਰ ਬਾਦਲ ਤੇ ਮੁੱਖ ਮੰਤਰੀ ਦੀ ਮੀਟਿੰਗ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ ਤੇ ਵੱਡੇ ਸਵਾਲ ਉੱਠ ਖੜੇ ਹੋਏ ਨੇ। ਅੱਜ ਸਤਾਰਾਂ ਜਨਵਰੀ, ਇਸ ਵਕਤ ਤੱਕ ਦੀਆਂ ਸੈਂਕੜੇ ਖਬਰਾਂ ਵਿੱਚੋਂ ਸੱਤ ਵੱਡੀਆਂ ਖਬਰਾਂ ਨੇ। ਦੱਸਦੇ ਆ ਤੁਹਾਨੂੰ ਪੂਰੀ ਸੱਚਾਈ, ਗੌਰ ਨਾਲ ਪੂਰਾ ਅਖੀਰ ਤੱਕ ਸੁਣਿਓ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਹਾਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach Tv. ਪਹਿਲੀ ਵੱਡੀ ਖਬਰ ਹੈ ਕਿ ਸੁਖਬੀਰ ਬਾਦਲ ਤੇ ਮੁੱਖ ਮੰਤਰੀ ਦੀ ਮੀਟਿੰਗ ਹੋਈ ਹੈ ਔਰ ਇਹ ਮੀਟਿੰਗ ਕਿੱਥੇ ਹੋਈ ਹੈ, ਕਾਹਦੇ ਵਾਸਤੇ ਹੋਈ ਹੈ, ਅੱਗੇ ਦਿੰਨੇ ਆ ਪੂਰੀ ਜਾਣਕਾਰੀ। ਦੂਜੀ ਵੱਡੀ ਖਬਰ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਅਚਾਨਕ ਅਸਤੀਫਾ ਦੇ ਦਿੱਤਾ ਹੈ। ਉਸਨੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਔਰ ਫਿਰ ਉਸਨੇ ਅਸਤੀਫੇ ਦਾ ਕਾਰਨ ਵੀ ਦੱਸਿਆ ਤੇ ਅਸਤੀਫੇ ਦਾ ਕਾਰਨ ਦੱਸਦੇ ਸਮੇਂ ਧਾਮੀ ਨੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ, ਉਹਨਾਂ ਦਾ ਨਾਂ ਲਿਆ ਤੇ ਨਾਲ ਗਿਆਨੀ ਹਰਪ੍ਰੀਤ ਸਿੰਘ ਵੱਲ ਵੀ ਗੱਲ ਮੋੜੀ ਹੈ। ਤੁਹਾਨੂੰ ਦਿੰਨੇ ਆ ਪੂਰੀ ਜਾਣਕਾਰੀ ਕਿ ਧਾਮੀ ਨੇ ਅਸਤੀਫਾ ਕਿਉਂ, ਕਿਵੇਂ ਤੇ ਕਿਸ ਤਰ੍ਹਾਂ ਦਿੱਤਾ ਹੈ। ਅਗਲੀ ਵੱਡੀ ਖਬਰ ਹੈ ਕਿ ਕੇਜਰੀਵਾਲ ਨੇ ਅੱਜ ਫੇਰ ਪੰਜਾਬ ਵਾਲੇ ਦਿੱਲੀ ਸੱਦੇ ਨੇ। ਪਹਿਲਾਂ ਦੋ ਵਾਰ ਸੱਦੇ, ਅੱਜ ਫੇਰ ਕਿਹਨੂੰ ਕਿਹਨੂੰ ਤੇ ਕਿਉਂ ਸੱਦਿਆ, ਅੱਗੇ ਤੁਹਾਨੂੰ ਦਿੰਨੇ ਆ ਪੂਰੀ ਜਾਣਕਾਰੀ। ਅਗਲੀ ਵੱਡੀ ਖਬਰ ਹੈ, ਸਕੂਲੀ ਬੱਚਿਆਂ ਨਾਲ ਭਰੀ ਇੱਕ ਬੱਸ ਨਹਿਰ ਦੇ ਵਿੱਚ ਡਿੱਗੀ ਹੈ, ਕਾਫੀ ਸਾਰੇ ਬੱਚਿਆਂ ਦਾ ਨੁਕਸਾਨ ਹੋਇਆ। ਇਸ ਦਰਦਨਾਕ ਖਬਰ ਦੀ ਪੂਰੀ ਸੱਚਾਈ ਵੀ ਤੁਹਾਨੂੰ ਅੱਗੇ ਦੱਸਦੇ ਆ। ਅਗਲੀ ਵੱਡੀ ਖਬਰ ਹੈ ਕਿ ਪੰਜਾਬ Congress ਦੇ ਵਿੱਚ ਵੱਡਾ ਭੜਥੂ ਪਿਆ। ਰਾਜਾ ਵੜਿੰਗ ਪਹਿਲਾਂ ਪ੍ਰਧਾਨ ਸੀ, ਹੁਣ Congress ਦਾ ਪ੍ਰਧਾਨ ਚਰਨਜੀਤ ਚੰਨੀ ਨੂੰ ਬਣਾਉਣ ਦੀ ਗੱਲ ਆ ਰਹੀ ਹੈ। ਪੂਰਾ ਮਾਮਲਾ ਤੁਹਾਨੂੰ ਅੱਗੇ ਦੱਸਦੇ ਹਾਂ ਤੇ ਹੁਣ ਆਪਾਂ ਖਬਰਾਂ ਦੀ ਵਿਸਥਾਰ ਤੇ ਗੱਲ ਕਰਦੇ ਹਾਂ। ਪਹਿਲੀ ਵੱਡੀ ਖਬਰ ਹੈ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਨੇ ਅਚਾਨਕ ਅਸਤੀਫਾ ਦਿੱਤਾ ਹੈ। ਉਹਨਾਂ ਨੇ ਜਿਹੜੀ ਪ੍ਰਧਾਨਗੀ ਹੈ ਸ਼੍ਰੋਮਣੀ ਕਮੇਟੀ ਦੀ, ਉਹਦੇ ਤੋਂ ਵੀ ਅਸਤੀਫਾ ਦਿੱਤਾ ਤੇ ਨਾਲ ਜਿਹੜੀ ਸੱਤ ਮੈਂਬਰੀ ਕਮੇਟੀ ਦੇ ਆਗੂ ਉਹਨਾਂ ਨੂੰ ਬਣਾਇਆ ਗਿਆ ਸੀ, ਉਹਦੇ ਤੋਂ ਵੀ ਧਾਮੀ ਨੇ ਅਸਤੀਫਾ ਦੇ ਦਿੱਤਾ ਹੈ। ਹੁਣ ਜਿਹੜੇ ਧਾਮੀ ਅੱਜ ਤੋਂ ਕੁਝ ਦਿਨ ਪਹਿਲਾਂ ਚੋਣ ਲੜ ਕੇ, ਬਹੁਤ ਕੋਸ਼ਿਸ਼ਾਂ ਕਰਕੇ, ਪੂਰਾ ਜ਼ੋਰ ਲਾ ਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਤੇ ਬੀਬੀ ਜਗੀਰ ਕੌਰ ਨੂੰ ਹਰਾਇਆ ਸੀ, ਉਸ ਧਾਮੀ ਸਾਹਿਬ ਨੇ ਆਪਣੇ ਆਪ ਹੀ ਪ੍ਰਧਾਨਗੀ ਤੋਂ ਅਸਤੀਫਾ ਕਿਉਂ ਦੇ ਦਿੱਤਾ ਹੈ?
ਇਹ ਵੱਡਾ ਸਵਾਲ ਹੈ। ਧਾਮੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਇਹਦਾ ਜਵਾਬ ਦਿੱਤਾ। ਉਹ ਕਹਿੰਦੇ, ਜੋ ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਨੇ ਪਿਛਲੇ ਦਿਨੀ ਆਖਿਆ, ਉਹਦਾ ਮੇਰੇ ਤੇ ਵੱਡਾ ਅਸਰ ਹੋਇਆ। ਤੇ ਜਥੇਦਾਰ ਸਾਹਿਬ ਨੇ ਕੀ ਆਖਿਆ? ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਨੇ ਪਿਛਲੇ ਦਿਨੀ ਇੱਕ ਪੋਸਟ ਪਾਈ। ਉਹ ਪੋਸਟ ਉਦੋਂ ਪਾਈ ਗਈ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦਿਆਂ ਤੋਂ ਲਾਹਿਆ ਗਿਆ ਸੀ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਵੱਲੋਂ, ਜਥੇਦਾਰ ਸਾਹਿਬ ਵੱਲੋਂ ਪੋਸਟ ਪਾਈ ਗਈ, ਜਿਹਦੇ 'ਚ ਉਹਨਾਂ ਨੇ ਇਹ ਕਿਹਾ ਸੀਗਾ ਕਿ ਗਿਆਨੀ ਹਰਪ੍ਰੀਤ ਬਾਰੇ ਕੋਈ ਵੀ ਫੈਸਲਾ ਲੈਣ ਦਾ ਅਧਿਕਾਰ ਸ਼੍ਰੋਮਣੀ ਕਮੇਟੀ ਕੋਲੇ ਨਹੀਂ, ਇਹ ਅਧਿਕਾਰ ਤਾਂ ਅਕਾਲ ਤਖਤ ਸਾਹਿਬ ਕੋਲੇ ਹੀ ਸੀ। ਜਿਹੜਾ ਗਿਆਨੀ ਹਰਪ੍ਰੀਤ ਨੂੰ ਹਟਾਉਣ ਦਾ ਫੈਸਲਾ ਕੀਤਾ ਗਿਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਲਿਖਿਆ ਸੀ ਕਿ ਇਹ ਬਿਲਕੁਲ ਗਲਤ ਹੈ। ਉਹਨਾਂ ਨੇ ਕਿਹਾ ਸੀ, ਇਹ ਮੈਨੂੰ ਨਿੱਜੀ ਤੌਰ ਤੇ ਬਹੁਤ ਦੁੱਖ ਹੋਇਆ ਇਸ ਫੈਸਲੇ ਦੇ ਨਾਲ। ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਕਿਹਾ ਸੀ ਕਿ ਅਕਾਲੀ ਦਲ ਦੇ ਕੁਝ ਲੀਡਰ ਜਿਹੜੇ ਆ, ਉਹ ਜਿਹੜੀ ਦੋ ਦਸੰਬਰ ਨੂੰ ਸੁਖਬੀਰ ਬਾਦਲ ਹੋਰਾਂ ਤੇ ਕਾਰਵਾਈ ਹੋਈ ਹੈ, ਅਕਾਲੀ ਦਲ ਤੇ ਕਾਰਵਾਈ ਹੋਈ ਹੈ, ਉਹਦੇ ਕਰਕੇ ਕਾਫੀ ਔਖ ਸੀਗੇ ਔਰ ਜਾਪਦਾ ਸੀ ਕਿ ਇੰਜ ਕੁਝ ਹੋ ਸਕਦਾ ਹੈ। ਤੇ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅੱਗੇ ਲਿਖਿਆ ਸੀਗਾ ਕਿ ਇੱਕ ਤਰ੍ਹਾਂ ਦੀ ਇਹ ਕਿੜ ਕੱਢੀ ਗਈ ਹੈ, ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੀ ਕਿ ਬਿਲਕੁਲ ਗਲਤ ਹੈ। ਤਾਂ ਉਸ ਤੋਂ ਬਾਅਦ ਅੱਜ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਅਸਤੀਫਾ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵਿਚਾਰ ਸੁਣ ਕੇ ਮੈਨੂੰ ਝਟਕਾ ਲੱਗਿਆ ਤੇ ਇਸ ਕਰਕੇ ਮੈਂ ਅਸਤੀਫਾ ਦਿੱਤਾ। ਹਾਲਾਂਕਿ ਇਹਦੇ ਬਾਰੇ ਸਵਾਲ ਵੱਡੇ ਉੱਠ ਪਏ ਨੇ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਧਾਮੀ ਸਾਹਿਬ ਨੇ ਐਵੇਂ ਨਹੀਂ ਅਸਤੀਫਾ ਦਿੱਤਾ, ਕਿਉਂਕਿ ਜਦੋਂ ਉਹਨਾਂ ਨੇ ਅਸਤੀਫਾ ਦੇ ਕੇ ਅੱਜ ਮੀਡੀਆ ਸਾਹਮਣੇ ਬੋਲਿਆ ਤਾਂ ਉਹਦੇ ਵਿੱਚ ਵੀ ਉਹਨਾਂ ਨੇ ਸੁਖਬੀਰ ਬਾਦਲ ਦਾ, ਅਕਾਲੀ ਦਲ ਦੇ ਪ੍ਰਧਾਨ ਦਾ ਧੰਨਵਾਦ ਵੀ ਕੀਤਾ ਤੇ ਉਹਨਾਂ ਨੂੰ ਉਚਾਇਆ ਵੀ ਹੈ। ਤਾਂ ਫਿਰ ਲੋਕ ਅੰਦਾਜ਼ੇ ਲਾ ਰਹੇ ਨੇ ਕਿ ਧਾਮੀ ਸਾਹਿਬ ਨੇ ਇਹ ਅਸਤੀਫਾ ਦੇਣ ਪਿੱਛੇ ਵੀ ਕੋਈ ਗੇਮ ਖੇਡੀ ਹੋ ਸਕਦੀ ਹੈ, ਇਹ ਸੁਖਬੀਰ ਬਾਦਲ ਤੇ ਅਕਾਲੀ ਦਲ ਦੀ ਕੋਈ ਰਣਨੀਤੀ ਹੋ ਸਕਦੀ ਹੈ ਕਿ ਹੁਣ ਨਵਾਂ ਪ੍ਰਧਾਨ ਲਾ ਕੇ ਉਹਦੇ ਰਾਹੀਂ ਕੁਝ ਨਵਾਂ ਕਰਾਉਣਾ ਹੋ ਸਕਦਾ ਹੈ, ਜਾਂ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਵੱਡਾ ਬਿਆਨ ਅਕਾਲੀ ਦਲ ਤੇ ਸੁਖਬੀਰ ਬਾਦਲ ਹੋਰਾਂ ਦੇ ਖਿਲਾਫ ਆਇਆ, ਜਿਹੜਾ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜਾ ਕਿੜ ਕੱਢੀ ਜਾ ਰਹੀ ਗਿਆਨੀ ਹਰਪ੍ਰੀਤ ਹੋਰਾਂ ਦੇ ਨਾਲ, ਤਾਂ ਇਸ ਮਾਮਲੇ ਨੂੰ ਹੋਰ ਪਾਸੇ ਮੋੜਨ ਦੇ ਲਈ, ਇਸ ਵੱਡੇ ਬਿਆਨ ਨੂੰ ਛੋਟਾ ਕਰਨ ਦੇ ਲਈ ਧਾਮੀ ਦਾ ਅਸਤੀਫਾ ਦਵਾਇਆ ਹੋ ਸਕਦਾ, ਤਾਂ ਕਿ ਸੰਗਤ ਦਾ ਗੁੱਸਾ ਠੰਡਾ ਹੋ ਸਕੇ, ਸੰਗਤ ਨੂੰ ਇੰਜ ਲੱਗੇ ਕਿ ਅਕਾਲੀ ਦਲ ਜਿਹੜਾ ਉਹ ਤਾਂ ਅਕਾਲ ਤਖਤ ਸਾਹਿਬ ਦੀ ਬਹੁਤ ਇੱਜ਼ਤ ਕਰਦਾ ਹੈ, ਪਰ ਅਸਲੀਅਤ ਕੀ ਹੈ ਉਹ ਲੋਕ ਜਾਣਦੇ ਨੇ, ਕਿਉਂਕਿ ਲੋਕ ਇਹ ਕਹਿ ਰਹੇ ਨੇ ਲਗਾਤਾਰ ਕਿ ਜਿਹੜੀ ਗੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆਖੀ ਹੈ ਉਹ ਸਹੀ ਹੈ। ਗਿਆਨੀ ਹਰਪ੍ਰੀਤ ਨੇ ਵੀ ਪਿਛਲੇ ਦਿਨੀ ਇਹ ਆਖਿਆ, ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਿ ਅਕਾਲੀ ਦਲ ਪੰਥ ਤੋਂ ਭਗੌੜਾ ਹੋ ਗਿਆ, ਅਕਾਲ ਤਖਤ ਤੋਂ ਭਗੌੜਾ ਹੋ ਗਿਆ ਔਰ ਅਕਾਲੀ ਦਲ ਹੁਣ ਕੁਝ ਮੌਕਾ ਪ੍ਰਸਤਾਂ ਦੀ ਪਾਰਟੀ ਬਣ ਕੇ ਰਹਿ ਗਿਆ। ਇਸ ਤਰ੍ਹਾਂ ਦੇ ਬਿਆਨ ਪਿਛਲੇ ਦਿਨਾਂ ਤੋਂ ਲਗਾਤਾਰ ਆ ਰਹੇ ਨੇ। ਹੁਣ ਅਗਲੀ ਵੱਡੀ ਖਬਰ ਹੈ ਕਿ ਸੁਖਬੀਰ ਬਾਦਲ ਦੀ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੋਈ ਹੈ ਔਰ ਵੱਡੀ ਚਰਚਾ ਛਿੜ ਗਈ ਹੈ। ਮੁੱਖ ਮੰਤਰੀ ਕਿਹੜੇ? ਸੁਖਬੀਰ ਬਾਦਲ ਦੀ ਮੀਟਿੰਗ Chandigarh ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨਾਲ ਹੋਈ ਹੈ ਔਰ ਮੀਟਿੰਗ ਇਕੱਲੇ ਰੂਪ 'ਚ ਹੋਈ ਹੈ। ਦੋਨਾਂ ਨੇ ਇਕੱਲੇ ਰੂਪ 'ਚ ਬੈਠ ਕੇ ਮੀਟਿੰਗ ਕੀਤੀ ਹੈ ਔਰ ਉਹ ਕਹਿੰਦੇ ਕਿ ਇਹ ਸਾਡੀ ਨਿੱਜੀ ਨੇੜਤਾ ਦੀ ਮੀਟਿੰਗ ਹੈ। ਪਰ ਕੀ ਇਹ ਗੱਲ ਹਜਮ ਆਉਂਦੀ ਹੈ ਕਿ ਇਹ ਦੋਨੇ ਜਿਹੜੇ ਆਗੂ, ਅਕਾਲੀ ਦਲ ਦਾ ਪ੍ਰਧਾਨ ਤੇ ਬੀਜੇਪੀ ਦਾ ਮੁੱਖ ਮੰਤਰੀ, ਇਹਨਾਂ ਦੀ ਮੀਟਿੰਗ ਆਮ ਰੂਪ 'ਚ ਆਪੇ ਹੋ ਗਈ? ਕੀ ਨਾਇਬ ਸੈਣੀ ਤੇ ਸੁਖਬੀਰ ਬਾਦਲ ਪਹਿਲਾਂ ਤੋਂ ਬੇਲੀ ਮਿੱਤਰ ਹੁੰਦੇ ਸੀ? ਕੀ ਇਹ ਇਕੱਠੇ ਖੇਡਦੇ ਰਹੇ ਨਿੱਕੇ ਹੁੰਦੇ? ਕੀ ਇਹ ਇਕੱਠੇ ਪੜ੍ਹੇ ਨੇ? ਫਿਰ ਐਸੀ ਕਿਹੜੀ ਨਿੱਜੀ ਨੇੜਤਾ ਸੀ ਜਿਹਦੇ ਕਰਕੇ ਸੁਖਬੀਰ ਬਾਦਲ ਸਾਹਿਬ ਦੀ ਤੇ ਬੀਜੇਪੀ ਦੇ ਮੁੱਖ ਮੰਤਰੀ ਨਾਇਬ ਸੈਣੀ ਦੀ ਮੀਟਿੰਗ ਹੋਈ ਹੈ? ਇਹ ਮੀਟਿੰਗ ਨੂੰ ਉਹਨਾਂ ਨੇ ਆਮ ਕਿਹਾ, ਪਰ ਸਵਾਲ ਨੇ ਕਿ ਇਹ ਆਮ ਨਹੀਂ ਹੈ। ਆਉਣ ਵਾਲੇ ਦਿਨਾਂ 'ਚ ਹੋ ਸਕਦਾ ਹੈ ਕਿ ਅਕਾਲੀ ਦਲ ਤੇ ਬੀਜੇਪੀ ਦੁਬਾਰਾ ਫਿਰ ਗੱਠਜੋੜ ਕਰ ਲੈਣ, ਜਿਹਦੀ ਕਿ ਚਰਚਾ ਪਹਿਲਾਂ ਹੀ ਚੱਲਦੀ ਰਹਿੰਦੀ ਹੈ। ਅਕਾਲੀ ਦਲ ਦੀ ਹਾਲਤ ਬਹੁਤ ਮਾੜੀ ਹੋ ਗਈ ਹੈ ਪੰਜਾਬ 'ਚ, ਅਕਾਲੀ ਦਲ ਦੇ ਵੀ ਪੱਲੇ ਕੁਝ ਨਹੀਂ ਰਹਿ ਚੱਲਿਆ ਤੇ ਬੀਜੇਪੀ ਦਾ ਅਜੇ ਪੰਜਾਬ 'ਚ ਕੁਝ ਬਣਿਆ ਨਹੀਂ ਹੈ। ਬਾਕੀ ਥਾਵਾਂ ਤੇ ਬੀਜੇਪੀ ਲੋਕਾਂ ਨੂੰ ਆਪਣੇ ਪਾਲੇ 'ਚ ਲਿਆਉਣ 'ਚ ਕਾਮਯਾਬ ਹੋ ਜਾਂਦੀ ਹੈ, ਪਰ ਪੰਜਾਬ ਵਾਲੇ ਬੀਜੇਪੀ ਤੋਂ ਦੂਰ ਰਹਿੰਦੇ ਨੇ। ਇਸ ਤਰ੍ਹਾਂ ਦੋਨੇ ਹੀ ਪੰਜਾਬ 'ਚ ਮਾੜੀ ਹਾਲਤ 'ਚ ਨੇ ਤੇ ਇਹ ਇੱਕ ਨਵੀਂ ਰਣਨੀਤੀ ਹੋ ਸਕਦੀ ਹੈ ਕਿ ਪੰਜਾਬ ਦੇ ਵਿੱਚ ਰਲ ਕੇ ਖੇਡਿਆ ਜਾਵੇ, ਜਿਵੇਂ ਅੱਗੇ ਰਲ ਕੇ ਖੇਡਦੇ ਰਹੇ ਨੇ। ਪੰਜਾਬ ਦੇ ਵਿੱਚ ਗੱਠਜੋੜ ਉਦੋਂ ਤੋੜਿਆ ਸੀ ਅਕਾਲੀ ਦਲ ਨੇ ਬੀਜੇਪੀ ਨਾਲੋਂ, ਜਦੋਂ ਤਿੰਨ ਖੇਤੀ ਕਾਨੂੰਨਾਂ ਦੇ ਮੁੱਦੇ ਦੇ ਉੱਪਰ ਪਹਿਲਾਂ ਅਕਾਲੀ ਦਲ ਨੇ ਬੀਜੇਪੀ ਦੀ ਹਮਾਇਤ ਕੀਤੀ ਸੀ, ਤਿੰਨ ਖੇਤੀ ਕਾਨੂੰਨਾਂ ਨੂੰ ਸਹੀ ਕਰਾਰ ਦਿੱਤਾ ਸੀ। ਬਾਅਦ ਜਦੋਂ ਰੌਲਾ ਵੱਡਾ ਪੈ ਗਿਆ, ਦਿੱਲੀ ਜਾ ਕੇ ਕਿਸਾਨ ਬੈਠ ਗਏ ਸੀ, ਤਾਂ ਫਿਰ ਅਕਾਲੀ ਦਲ ਨੇ ਕੋਈ ਵਸ ਨਾ ਚੱਲਦਾ ਹੋਣ ਕਰਕੇ ਬੀਜੇਪੀ ਨੂੰ ਗਲਤ ਕਹਿਣਾ ਸ਼ੁਰੂ ਕਰ ਦਿੱਤਾ ਸੀ। ਤੇ ਹੁਣ ਸੁਖਬੀਰ ਬਾਦਲ ਤੇ ਬੀਜੇਪੀ ਦੇ ਮੁੱਖ ਮੰਤਰੀ ਦੀ ਮੀਟਿੰਗ ਇਹ ਕਿਸ ਲਈ ਹੋਈ ਹੈ? ਆਮ ਹੈ ਜਾਂ ਖਾਸ ਮੀਟਿੰਗ ਹੈ? ਤੁਸੀਂ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦਿਓ, ਤੁਸੀਂ ਬਹੁਤ ਸਿਆਣੇ ਹੋ। ਅਗਲੀ ਵੱਡੀ ਖਬਰ ਹੈ, ਕੇਜਰੀਵਾਲ ਨੇ ਫਿਰ ਦਿੱਲੀ ਸੱਦਿਆ। ਪਿਛਲੇ ਇੱਕ ਹਫ਼ਤੇ 'ਚ ਕੇਜਰੀਵਾਲ ਨੇ ਤੀਜੀ ਮੀਟਿੰਗ ਦਿੱਲੀ ਦੇ ਵਿੱਚ ਸੱਦੀ। ਪਹਿਲਾਂ ਪੰਜਾਬ ਦੇ ਐਮਐਲਏ, ਮੰਤਰੀ ਸਾਰੇ ਸੱਦੇ, ਉਸ ਤੋਂ ਬਾਅਦ ਫਿਰ ਪੰਜਾਬ ਦੇ ਆਪਦੀ ਪਾਰਟੀ ਦੇ ਅਹੁਦੇਦਾਰ ਦੂਜੀ ਮੀਟਿੰਗ 'ਚ ਸੱਦੇ। ਹੁਣ ਤੀਜੀ ਮੀਟਿੰਗ 'ਚ ਜਿਹੜੇ Lok Sabha ਦੇ ਇੰਚਾਰਜ ਲਾਏ ਗਏ ਸੀ, ਉਹ ਸਾਰਿਆਂ ਦੀ ਮੀਟਿੰਗ ਸੱਦੀ ਹੈ। ਔਰ ਇਹ ਸਾਰੇ ਕੁਝ ਦੇ ਵਿੱਚ ਮੁੱਖ ਮੰਤਰੀ Bhangwant Mann ਦੀ ਹਾਲਤ ਜਿਹੜੀ ਹੈ ਉਹ ਬੜੀ ਹੋਰ ਤਰ੍ਹਾਂ ਦੀ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਮੁੱਖ ਮੰਤਰੀ Bhangwant Mann ਨੂੰ ਕਿਤੇ ਨਾ ਕਿਤੇ ਹਾਸ਼ੀਏ ਤੇ ਧੱਕਣ ਦੀ ਕੋਸ਼ਿਸ਼ ਦੀਆਂ ਖਬਰਾਂ, ਚਰਚਾਵਾਂ ਲਗਾਤਾਰ ਆ ਰਹੀਆਂ ਨੇ। ਅਗਲੀ ਵੱਡੀ ਖਬਰ ਹੈ, ਬੜੀ ਦਰਦਨਾਕ ਖਬਰ ਹੈ ਕਿ ਸਕੂਲੀ ਬੱਚਿਆਂ ਦੀ ਇੱਕ ਬੱਸ ਨਹਿਰ ਦੇ ਵਿੱਚ ਡਿੱਗੀ ਹੈ ਔਰ ਸਕੂਲੀ ਬੱਚਿਆਂ ਦੀ ਬੱਸ ਨਹਿਰ 'ਚ ਜਦ ਡਿੱਗੀ ਹੈ ਤਾਂ ਅੱਠ ਬੱਚਿਆਂ ਦਾ ਕਾਫੀ ਨੁਕਸਾਨ ਜਿਹੜਾ ਉਹ ਹੋਇਆ। ਇਹ ਬੱਸ ਹਰਿਆਣਾ ਦੇ ਕੈਥਲ ਦੇ ਵਿੱਚ ਡਿੱਗੀ ਹੈ, ਨਹਿਰ ਦੇ ਵਿੱਚ, ਔਰ ਉੱਥੇ ਜਦੋਂ ਇਹ ਬੱਸ ਡਿੱਗੀ, ਚੀਕ ਚਿਹਾੜਾ ਪਿਆ, ਲੋਕ ਭੱਜ ਕੇ ਆਏ। ਇੱਕ ਪੁਲ ਦੇ ਉੱਪਰੋਂ ਜਦੋਂ ਬੱਸ ਲੰਘ ਰਹੀ ਸੀ ਬੱਚਿਆਂ ਨੂੰ ਲੈ ਕੇ, ਤਾਂ ਉਦੋਂ ਉਹ ਬੱਸ ਥੱਲੇ ਡਿੱਗ ਪਈ। ਔਰ ਉਮੀਦ ਕਰਦੇ ਹਾਂ ਕਿ ਬੱਚੇ ਤੰਦਰੁਸਤ ਹੋਣ, ਉਹ ਹਰ ਘਰ ਦਾ ਚਿਰਾਗ ਨੇ ਬੱਚੇ, ਤੇ ਬੱਚਿਆਂ ਨੂੰ ਕੁਝ ਨਾ ਹੋਵੇ। ਤੁਸੀਂ ਵੀ ਇਹਦੇ ਬਾਰੇ ਆਪਣੀ ਸ਼ੁਭ ਕਾਮਨਾ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ Congress ਪ੍ਰਧਾਨ ਪਹਿਲਾਂ ਰਾਜਾ ਵੜਿੰਗ ਸੀਗਾ ਤੇ ਹੁਣ ਪੰਜਾਬ Congress ਆਪਣਾ ਪ੍ਰਧਾਨ ਬਦਲ ਸਕਦੀ ਹੈ ਤੇ ਲਾਇਆ ਕਿਹਨੂੰ ਜਾ ਸਕਦਾ ਹੈ? ਰਾਜਾ ਵੜਿੰਗ ਤੋਂ Congress ਦੇ ਅੰਦਰ ਕਾਫੀ ਲੋਕ ਔਖੇ ਨੇ। ਜਿਵੇਂ ਕਿ ਕੱਲ Congress ਦੇ ਸੀਨੀਅਰ ਆਗੂ ਜਿਹੜੇ ਰਾਣਾ ਗੁਰਜੀਤ ਸਿੰਘ ਹੈ, ਉਹਨਾਂ ਨੇ ਤਾਂ ਰਾਜਾ ਵੜਿੰਗ ਨੂੰ ਸਿੱਧਾ ਹੀ ਸੈਲਫਿਸ਼ ਵੀ ਕਹਿਤਾ ਤੇ ਝੂਠੇ ਹਾਸੀਆਂ ਹੱਸਣ ਵਾਲਾ ਵੀ ਕਹਿਤਾ ਤੇ ਇਹ ਵੀ ਕਹਿਤਾ ਵੀ ਮੈਂ ਤਾਂ ਉਹਨਾਂ ਨੂੰ ਦਿਲੋਂ ਕਦੇ ਪ੍ਰਧਾਨ ਮੰਨਿਆ ਹੀ ਨਹੀਂ। ਹੁਣ ਉਸ ਤੋਂ ਬਾਅਦ ਨਵੇਂ ਪ੍ਰਧਾਨ ਦੀ ਚਰਚਾ, ਰੇਸ 'ਚ ਸਾਰੇ ਨੇ, ਰੇਸ 'ਚ ਜਿਹੜੇ ਉਹ ਸੁਖਜਿੰਦਰ ਰੰਧਾਵਾ ਵੀ ਨੇ, ਪ੍ਰਤਾਪ ਸਿੰਘ ਬਾਜਵਾ ਵੀ ਨੇ, ਰੇਸ ਦੇ ਵਿੱਚ ਸੁੱਖੀ ਰੰਧਾਵਾ ਵੀ ਨੇ, ਸੁਖਜਿੰਦਰ ਸਿੰਘ ਰੰਧਾਵਾ, ਔਰ ਰੇਸ 'ਚ ਚਰਨਜੀਤ ਚੰਨੀ ਵੀ ਨੇ। ਪਰ ਬਈ ਚਰਚਾ ਇਹ ਆ ਰਹੀ ਹੈ ਕਿ ਹਾਈ ਕਮਾਂਡ ਚਰਨਜੀਤ ਚੰਨੀ ਨੂੰ ਪੰਜਾਬ ਦਾ ਪ੍ਰਧਾਨ ਬਣਾ ਸਕਦੀ ਹੈ Congress ਦਾ। ਹੁਣ ਚੰਨੀ ਦੇ ਉੱਪਰ ਗੁਣਾ ਪੈ ਸਕਦਾ ਹੈ। ਤੁਸੀਂ ਦੱਸਿਓ ਕਿ ਪੰਜਾਬ ਦੇ ਵਿੱਚ Congress ਨੂੰ ਜੇ ਉੱਪਰ ਥੋੜਾ ਬਹੁਤ ਚੱਕਿਆ ਜਾ ਸਕਦਾ ਹੈ ਤਾਂ ਕੌਣ ਚੱਕ ਸਕਦਾ ਹੈ? ਕੀ ਰਾਜਾ ਵੜਿੰਗ ਨੇ ਠੀਕ ਕੰਮ ਕੀਤਾ ਜਾਂ ਚਰਨਜੀਤ ਚੰਨੀ ਰਾਜਾ ਵੜਿੰਗ ਨਾਲੋਂ ਠੀਕ ਕੰਮ ਕਰ ਸਕਦੇ ਨੇ? ਤੁਸੀਂ ਦੱਸਿਓ। ਹਾਂ, ਜੇ ਮੇਰੇ ਤੋਂ ਪੁੱਛੋ ਤਾਂ ਮੈਂ ਮਿੱਤਰੋ ਇਹੀ ਕਹਾਂਗਾ ਕਿ ਇਹਨਾਂ ਸਾਰੀਆਂ ਪਾਰਟੀਆਂ ਦੀਆਂ ਨੀਤੀਆਂ ਤੇ ਵਿਚਾਰਧਾਰਾ ਤੋਂ ਮੈਂ ਚੰਗੀ ਤਰ੍ਹਾਂ ਜਾਣੂਗਾ। ਮੈਨੂੰ ਇਹ ਲੱਗਦਾ ਹੈ ਇਹ ਆਗੂ ਬਦਲ ਲੈਣ, ਆਗੂ ਬਦਲ ਕੇ ਇਹ ਲੋਕਾਂ ਨੂੰ ਭਰਮਾਉਣ 'ਚ ਤਾਂ ਕਾਮਯਾਬ ਹੋ ਸਕਦੀਆਂ ਸਾਰੀਆਂ ਹੀ ਪਾਰਟੀਆਂ, ਪਰ ਲੋਕਾਂ ਲਈ, ਸਮਾਜ ਲਈ, ਮਜ਼ਦੂਰਾਂ ਲਈ, ਕਿਸਾਨਾਂ ਲਈ, ਬੇਰੁਜ਼ਗਾਰਾਂ ਲਈ, ਆਮ ਲੋਕਾਂ ਲਈ ਕੁਝ ਵਧੀਆ ਹੋਏਗਾ, ਇਹ ਗੱਲ ਤਾਂ ਟਿਕੀ ਹੈ ਪਾਰਟੀ ਦੀਆਂ ਨੀਤੀਆਂ ਤੇ ਵਿਚਾਰਧਾਰਾ ਦੇ ਉੱਪਰ, ਤੇ ਨੀਤੀਆਂ ਉਹੀ ਰਹਿਣਾ ਹੁੰਦੀਆਂ ਨੇ, ਬੰਦਾ ਬਦਲਣ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਤਾਂ ਹੁਣ ਆਪਾਂ ਪਹਿਲੀ ਖਬਰ ਦੇ ਉੱਪਰ ਹੀ ਦੁਬਾਰਾ ਗੱਲ ਕਰਦੇ ਹਾਂ। ਸੁਖ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਨੇ ਅਸਤੀਫਾ ਦਿੱਤਾ। ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੋਂ ਬਾਅਦ ਚੁਫੇਰੇ ਇੱਕ ਹੜਕੰਪ ਮਚ ਗਿਆ। ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਵੀ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ। ਸੱਤ ਮੈਂਬਰੀ ਕਮੇਟੀ ਤੋਂ ਵੀ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਤੇ ਅਸਤੀਫੇ ਦੀ ਵਜ੍ਹਾ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਬਿਆਨ ਨੂੰ ਦੱਸਿਆ। ਗਿਆਨੀ ਰਘਬੀਰ ਸਿੰਘ ਹੋਰਾਂ ਨੇ ਪਿਛਲੇ ਦਿਨੀ ਬਹੁਤ ਸਖਤ ਬਿਆਨ ਦਿੱਤਾ ਸੀ, ਜਿਹਦੇ ਜਦੋਂ ਜਿਹੜੀ ਸ਼੍ਰੋਮਣੀ ਕਮੇਟੀ ਦੁਆਰਾ ਇੱਕ ਅੰਤਰਿਮ ਕਮੇਟੀ ਬਣਾਈ ਗਈ, ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਉਹ ਕਾਰਵਾਈ ਕਰਕੇ ਜਥੇਦਾਰੀ ਤੋਂ ਬਰਖਾਸਤ ਕੀਤਾ, ਲਾਹ ਦਿੱਤਾ, ਹਟਾ ਦਿੱਤਾ। ਤਾਂ ਉਸ ਤੋਂ ਬਾਅਦ ਫਿਰ ਪਹਿਲਾਂ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਝ ਟਾਈਮ ਚੁੱਪ ਰਹੇ, ਫਿਰ ਉਹ ਬੋਲੇ ਤੇ ਬਹੁਤ ਸਖਤ ਬੋਲੇ। ਉਹਨਾਂ ਨੇ ਇੰਜ ਗੱਲ ਕੀਤੀ, ਉਹ ਕਹਿੰਦੇ ਕਿ ਗਿਆਨੀ ਹਰਪ੍ਰੀਤ ਸਿੰਘ ਤੋਂ ਬਦਲਾ ਲਿਆ ਜਾ ਰਿਹਾ, ਉਹਨਾਂ ਨਾਲ ਕਿੜ ਕੱਢੀ ਜਾ ਰਹੀ ਹੈ ਔਰ ਜਾਪਦਾ ਸੀ ਇੰਜ ਹੋਏਗਾ। ਉਹਨਾਂ ਨੇ ਕਿਹਾ ਕਿ ਜਿਹੜਾ ਦੋ ਦਸੰਬਰ ਨੂੰ ਅਕਾਲੀ ਦਲ ਦੇ ਆਗੂਆਂ ਤੇ ਸੁਖਬੀਰ ਬਾਦਲ ਸਮੇਤ ਕਾਰਵਾਈਆਂ ਹੋਈਆਂ ਨੇ, ਇਹ ਉਹਦਾ ਰੋਸ ਦਾ ਨਤੀਜਾ ਹੋ ਸਕਦਾ ਹੈ, ਉਹਦਾ ਬਦਲਾ ਹੋ ਸਕਦਾ ਹੈ। ਔਰ ਉਹਨਾਂ ਨੇ ਕਿਹਾ ਕਿ ਇਹ ਗੱਲ ਠੀਕ ਨਹੀਂ ਹੈ। ਜੇਕਰ ਗਿਆਨੀ ਹਰਪ੍ਰੀਤ ਸਿੰਘ ਬਾਰੇ ਕੋਈ ਫੈਸਲਾ ਲੈਣ ਦਾ ਅਧਿਕਾਰ ਸੀ ਤਾਂ ਉਹ ਅਕਾਲ ਤਖਤ ਸਾਹਿਬ ਨੂੰ ਤੇ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੂੰ ਸੀ, ਨਾ ਕਿ ਸ਼੍ਰੋਮਣੀ ਕਮੇਟੀ ਨੂੰ ਸੀ। ਤਾਂ ਇਸ ਬਿਆਨ ਤੋਂ ਹੁਣ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਕੇ ਦੱਸਿਆ ਕਿ ਇਸ ਬਿਆਨ ਦਾ ਮੇਰੇ ਤੇ ਵੱਡਾ ਅਸਰ ਹੋਇਆ ਤੇ ਇਸੇ ਕਰਕੇ ਮੈਂ ਅਸਤੀਫਾ ਦੇ ਰਿਹਾ। ਪਰ ਹੁਣ ਇੱਥੇ ਸਵਾਲ ਇਹ ਪੈਦਾ ਹੋ ਗਿਆ ਕਿ ਜੇਕਰ ਧਾਮੀ ਨੂੰ ਇੰਜ ਲੱਗਦਾ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਠੀਕ ਬੋਲਿਆ, ਤਾਂ ਫਿਰ ਕੀ ਬਾਕੀ ਅਕਾਲੀ ਦਲ ਇਹ ਮੰਨੇਗਾ ਬਈ ਉਹਨੇ ਗਲਤ ਕੀਤਾ, ਜਾਂ ਕਿ ਧਾਮੀ ਸਾਹਿਬ ਅਸਤੀਫਾ ਦੇ ਕੇ ਫਿਰ ਜਿਹੜਾ ਅਕਾਲੀ ਦਲ ਹੈ ਉਹਨੂੰ ਕਹਿਣਗੇ ਕਿ ਤੁਸੀਂ ਗਲਤ ਕਰ ਰਹੇ ਹੋ? ਬੀਬੀ ਜਗੀਰ ਕੌਰ ਨੇ ਇਹਦੇ ਤੇ ਬਿਆਨ ਦਿੱਤਾ ਹੈ। ਬੀਬੀ ਜਗੀਰ ਕੌਰ ਕਹਿੰਦੀ ਜੇਕਰ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਜਿਹੜੇ ਜਥੇਦਾਰ ਰਘਬੀਰ ਸਿੰਘ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦਾ ਬਿਆਨ ਠੀਕ ਲੱਗਿਆ ਤੇ ਅਕਾਲੀ ਦਲ ਦੀ ਕਾਰਵਾਈ ਗਲਤ ਲੱਗੀ ਹੈ, ਤਾਂ ਫਿਰ ਹਰਜਿੰਦਰ ਸਿੰਘ ਧਾਮੀ ਨੂੰ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਸੀ ਦੇਣਾ ਚਾਹੀਦਾ, ਬਲਕਿ ਪ੍ਰਧਾਨ ਰਹਿੰਦਿਆਂ ਹੋਇਆਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਹੱਕ 'ਚ ਬੋਲਣਾ ਚਾਹੀਦਾ ਸੀ, ਉਹਨਾਂ ਦੇ ਹੱਕ 'ਚ ਡਟਣਾ ਚਾਹੀਦਾ ਸੀ। ਹੁਣ ਇਹ ਗੱਲ ਬੀਬੀ ਜਗੀਰ ਕੌਰ ਨੇ ਬੋਲੀ ਹੈ। ਤੁਸੀਂ ਦੱਸੋ ਕਿ ਧਾਮੀ ਸਾਹਿਬ ਨੂੰ ਅਸਤੀਫਾ ਦੇਣਾ ਠੀਕ ਸੀ ਜਾਂ ਫਿਰ ਜੇਕਰ ਉਹਨਾਂ ਨੂੰ ਲੱਗਦਾ ਸੀ ਕਿ ਗਲਤ ਕੀਤਾ ਜਾ ਰਿਹਾ ਤਾਂ ਉਸ ਗਲਤ ਦੇ ਖਿਲਾਫ ਬੋਲਣਾ ਚਾਹੀਦਾ ਸੀ? ਆਪਣਾ ਕਮੈਂਟ, ਆਪਣਾ ਵਿਚਾਰ ਤੁਸੀਂ ਜ਼ਰੂਰ ਲਿਖ ਦੇਣਾ।